ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ and Haryana high court. ਪਿੱਛੇ ਤੁਸੀਂ ਇੱਕ ਦੇਖੀ ਹੋਊਗੀ ਜਿਹੜੀ ਨਿਊਜ਼ ਹੁਣ ਤੱਕ ਵੀ, ਜਿਹੜੀ ਇੱਕ ਬਹੁਤ ਮੰਦਭਾਗੀ ਘਟਨਾ, ਇੱਕ ਯੁਵਕ ਨੂੰ, ਨੌਜਵਾਨ ਨੂੰ ਸੀਆਈਏ ਸਟਾਫ ਵੱਲੋਂ ਜੋ ਐਲੀਗੇਸ਼ਨਸ ਲਾਏ ਗਏ ਨੇ ਇਹਨਾਂ ਦੇ ਖਿਲਾਫ, ਜੋ ਮੈਡੀਕਲ ਰਿਪੋਰਟਸ ਜਿਹੜੀ ਏਮਸ ਦੀ ਗੱਲ ਕਹਿ ਰਹੀ ਹੈ ਵੀ ਜਿਹੜੇ ਐਦਾਂ ਦਾ ਕਰੰਟ ਲਾਇਆ ਗਿਆ ਗੁਪਤ ਅੰਗਾਂ ਦੇ ਉੱਪਰ ਤੇ ਉਹਨੂੰ ਕਸਟਡੀ ਦੇ ਵਿੱਚ ਜਿਹੜੀ ਹੈਗੀ ਹੈ ਇੱਦਾਂ ਇੰਜਰੀ ਦਿੱਤੀ ਗਈ, ਜਿਹਦੇ ਨਾਲ ਉਹਦੀ ਮੌਤ ਹੋ ਚੁੱਕੀ ਸੀ। ਤੇ ਹੁਣ ਇੱਕ ਨਵਾਂ ਫੈਕਟ ਕੱਲ੍ਹ ਨਿਊਜ਼ ਦੇ ਵਿੱਚ ਸੁਣਨ ਨੂੰ ਮਿਲਿਆ ਵੀ ਪੁਲਿਸ ਜਿਹੜੀ ਹੈਗੀ ਆ, ਉਹ ਉਹਨੂੰ ਕਹਿ ਰਹੀ ਹੈ ਵੀ ਨਰਿੰਦਰਪਾਲ ਇੱਕ ਅਮਲੀ ਅਮਲੀ ਬੰਦਾ ਸੀ। ਵੈਸੇ ਤਾਂ ਦੇਖੋ, ਇੱਕ ਪ੍ਰਾਈਮਾ ਫੇਸਾਈ ਵਰਡ ਹੈ, ਦੇਖਣ ਸਾਰ ਕਿਸੇ ਨੂੰ ਜੱਜ ਹੋਣਾ। ਪਹਿਲੀ ਗੱਲ ਤਾਂ ਉਸ ਇਨਸਾਨ ਦੀ, ਜੋ ਇੱਕ ਸਰਦਾਰ ਬੰਦਾ ਹੈ, ਠੀਕ ਹੈ, ਉਹ ਦੇਖ ਕੇ ਪਤਾ ਲੱਗ ਰਿਹਾ ਹੈ, ਅੱਖਾਂ ਵੀ ਬਿਲਕੁਲ ਸਹੀ ਨੇ, ਠੀਕ ਹੈ, ਲਿਪਸਿੰਗ ਤੋਂ ਵੀ ਪਤਾ, ਜੇ ਨਸ਼ਾ ਬੰਦਾ ਕਰਦਾ ਹੁੰਦਾ ਉਹਦੇ ਚਿਹਰੇ ਤੋਂ ਵੀ ਪਤਾ ਲੱਗਦਾ ਹੁੰਦਾ। ਇੰਨੀ ਨੌਨਸੈਂਸ ਮਤਲਬ ਗੱਲ ਕਹਿਣੀ, ਕਿਹੜੇ ਆਫੀਸਰ ਨੇ ਗੱਲ ਕਹੀ ਹੈ, ਮੈਨੂੰ ਸਮਝ ਤੋਂ ਬਾਹਰ ਹੈ। ਇਹਦੇ ਕੀੜੇ ਪੈਣ ਜਿਹਨੇ ਇਹ ਗੱਲ ਕਹੀ ਹੈ ਵੀ ਬੰਦਾ ਉਹ ਅਮਲੀ ਹੈ, ਠੀਕ ਹੈ। ਚੱਲ ਦੂਜੀ ਗੱਲ, ਜੇ ਮੰਨ ਲਓ 1% ਤੁਹਾਡੀ ਗੱਲ ਤੇ ਕਿ ਵਿਸ਼ਵਾਸ ਵੀ ਕਰ ਲਿੱਤਾ ਜਾਵੇ ਵੀ ਬੰਦਾ ਅਮਲੀ ਹੈ, ਤਾਂ ਅਮਲੀ ਦੇ ਫਿਰ ਕਰੰਟ ਅਮਲੀ ਆਪਦੇ ਆਪ ਕਰੰਟ ਲਾਊਗਾ? ਅਮਲੀ ਨੂੰ ਤਾਂ ਪਹਿਲੀ ਇੰਨੀ ਸੁਰਤ ਹੁੰਦੀ ਹੁੰਦੀ ਹੈ ਵੀ ਉਹ ਆਪਦੇ ਕਰੰਟ ਕਿਉਂ ਆਪ ਲਾਊਗਾ? ਅਮਲੀ ਨੂੰ ਤਾਂ ਤੋੜ ਆਪਦੀ ਨਸ਼ੇ ਦੀ ਚੱਲ ਲੱਗੂਗੀ, ਉਹਨੇ ਨਸ਼ਾ ਕਰਨਾ, ਫਿਰ ਕਰੰਟ ਕਿਉਂ ਲਾਊਗਾ? ਕਿ ਕਰੰਟ 'ਚੋਂ ਵੀ ਨਸ਼ਾ ਮਿਲਦਾ? ਇੰਨੀਆਂ ਜਿਹੜੀਆਂ ਪਾਗਲ ਨੌਨਸੈਂਸਾਂ ਜਿਹੜੀਆਂ ਗੱਲਾਂ ਇਹ ਸਾਹਮਣੇ ਆ ਰਹੀਆਂ ਨੇ ਵੀ ਪੁਲਿਸ ਇਹ ਬਿਆਨ ਦੇ ਰਹੀ ਹੈ, ਜਿਹਨੇ ਵੀ ਇਹ ਬਿਆਨ ਦਿੱਤਾ ਹੈ, ਬਿਲਕੁਲ ਨਜਾਇਜ਼। ਆਪਦੇ ਲੋਕਾਂ ਨੂੰ ਸੇਵ ਕਰਨ ਦੇ ਲਈ ਇੱਕ ਲੀਗਲ ਪਨਿਸ਼ਮੈਂਟ ਨੂੰ, ਜਿਹੜੇ ਬੰਦੇ ਮਤਲਬ ਉਹਨਾਂ ਦੇ ਉੱਤੇ ਪਨਿਸ਼ਮੈਂਟ ਇੰਜਰੀ ਆ ਰਹੀ ਹੈ, ਸੈਕਸ਼ਨ 255 ਸਭ ਨੂੰ ਸੇਵ ਕਰ ਰਹੇ ਨੇ ਜਿਹੜੇ ਪਬਲਿਕ ਸਰਵੈਂਟ, ਉਹਨਾਂ ਦੇ ਉੱਪਰ ਵੀ ਡਿਸਓਬੇ ਡਿਊਟੀਜ਼ ਦਾ ਜਿਹੜੀ ਹੈਗੀ ਹੈ ਕਿ FIR ਬਣਦੀ ਬਣਦੀ ਹੈ, ਜਾਂ ਨਹੀਂ ਫਿਰ ਇਸਤਗਾਸਾ ਪੈਣੀ ਪੈਣਾ। ਸੋ ਮੈਂ ਪੁਲਿਸ ਨੂੰ ਵੀ ਇਸ ਪ੍ਰਕਾਰ ਬੇਨਤੀ ਕਰੂੰਗਾ ਵੀ ਇੱਦਾਂ ਦੇ ਜਿਹੜੇ ਐਲੀਗੇਸ਼ਨ ਤੁਹਾਡੇ ਲਵੇ ਕੋਈ ਹੈ ਹੀ ਨਹੀਂ ਹੈਗਾ, ਪ੍ਰੂਫ ਹੀ ਨਹੀਂ ਹੈਗਾ ਵੀ ਉਹ ਅਮਲੀ ਸੀ, ਜਾਂ ਤੁਹਾਡੇ ਲਵੇ ਕੋਈ ਇੱਦਾਂ ਦੀ ਕੋਈ ਰਿਪੋਰਟ ਹੈ, ਜਾਂ ਡਾਕਟਰ ਨੇ ਕਲੀਅਰ ਕੀਤਾ ਹੋਵੇ ਵੀ ਉਹ ਡਰੱਗਸ ਲੈਂਦਾ ਸੀ ਜਾਂ ਫਲਾਣਾ ਹੈ, ਤਾਂ ਕਾਹਦੇ ਵਾਸਤੇ ਤੁਸੀਂ ਗੱਲਾਂ ਉਸਦੀ ਵਿਚਾਰੇ ਉਹਨੂੰ ਹੁਣ ਬੰਦੇ ਨੂੰ ਤੁਸੀਂ ਉਹਦੀ ਆਤਮਾ ਨੂੰ ਤਾਂ ਸਾਹ ਲੈਣ ਲੈ ਦਿਓ। ਤੁਸੀਂ ਜਿਉਂਦੇ ਜੀ ਤਾਂ ਉਹਦੀ ਤੁਸੀਂ ਕੋਈ ਕੀਤੀ ਨਹੀਂ ਹੈਗੀ, ਮੱਤ ਮਾਰ ਕੇ ਰੱਖਤੀ ਤੁਸੀਂ, ਹੁਣ ਉਹਦੇ ਪਰਿਵਾਰ ਨੂੰ ਵੀ ਤੁਸੀਂ ਉਸ ਤੱਕ ਹੱਦ ਤੱਕ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਹੋ। ਮਤਲਬ ਲਾਹਨਤ ਹੈ ਇਸ ਚੀਜ਼ ਨੂੰ। ਮੈਂ ਬੇਨਤੀ ਕਰੂੰਗਾ ਉੱਥੋਂ ਦੇ SSP ਨੂੰ, ਇਹਨਾਂ ਦੇ ਖਿਲਾਫ ਯਾਰ ਸਟ੍ਰਿਕਟ ਐਕਸ਼ਨ ਲਿਆ ਜਾਵੇ, ਜੋ ਵੀ ਇਹ ਬੰਦੇ ਗੱਲ ਕਹਿ ਰਹੇ ਨੇ, ਠੀਕ ਹੈ। ਇਹ ਬਿਲਕੁਲ ਜਿਹੜੀ ਹੈਗੀਆਂ ਨੇ ਗੱਲਾਂ ਸਹੀਆਂ ਨਹੀਂ ਜਾਣਗੀਆਂ ਤੇ ਨਾ ਹੀ ਇਹ ਸਹਿਣਯੋਗ ਹੈਗੀਆਂ ਨੇ। ਜੋ ਵੀ ਮੈਂ ਤਾਂ ਹਰ ਵੀਡੀਓ ਦੇ ਵਿੱਚ ਗੱਲ ਕਹਿਣਾ ਵੀ ਪੁਲਿਸ ਨੂੰ ਵੀ ਭਾਈ ਬੈਲੈਂਸ ਤਰੀਕੇ ਨਾਲ ਜੋ ਲਾਅ ਦੇ ਹਿਸਾਬ ਨਾਲ ਗੱਲ ਬਣਦੀ ਹੈ, ਤੁਸੀਂ ਉਹ ਕਰੋ। ਫਾਲਤੂ ਫੈਕਟਸ ਲੈ ਕੇ ਆਉਣੇ ਵੀ ਉਹ ਅਮਲੀ ਸੀ ਜੀ, ਉਹ ਐਦਾਂ ਸੀ ਜਾਂ ਫਲਾਣਾ ਸੀ, ਯਾਰ ਕੌਣ ਬੰਦਾ ਚਾਹੁੰਦਾ ਵੀ ਮੈਂ ਇੱਥੋਂ ਮਰਾਂ? ਜਾਂ ਸਮਝ ਤੋਂ ਬਾਹਰ ਹੋਈ ਜਾਂਦੀ ਹੈ ਗੱਲ, ਠੀਕ ਹੈ। ਮੈਡੀਕਲ ਰਿਪੋਰਟਸ ਕੀ ਕਹਿ ਰਹੀ ਹੈ, ਕੀ ਨਹੀਂ ਕਹਿਣਾ, ਕ੍ਰਾਈਮ ਕੀਤਾ ਨਹੀਂ ਕੀਤਾ, ਉਹ ਮਾਨਯੋਗ ਕੋਰਟਸ ਨੇ ਆਪਦੇ ਟਰਾਇਲ ਦੇ ਵਿੱਚ ਦੇਖਣਾ ਵੀ ਕੀ ਐਵੀਡੈਂਸ ਅਗੇਂਸਟ ਨੇ, ਕੀ ਉਹਨਾਂ ਦਾ ਪ੍ਰੋਟੋਕੋਲ ਹੈ, ਕੀ ਸਮਝ ਤੋਂ ਬਾਹਰ ਹੈ। ਬਟ ਐਂ ਕਿਸੇ ਨੂੰ ਬੇਨਤੀ ਕਰੂੰਗਾ ਵੀ ਕੋਈ ਕਿਸੇ ਦੀ ਤੁਸੀਂ ਐਦਾਂ ਉਹਦੀ ਸ਼ਖਸੀਅਤ ਦੇ ਉੱਪਰ ਐਦਾਂ ਟਿੱਪਣੀ ਕਰ ਰਹੇ ਹੋ ਤਾਂ ਬਿਲਕੁਲ ਹੀ ਗਲਤ ਹੈ, ਤਾਂ ਆਪਾਂ ਨੂੰ ਇਹ ਕਰਨੀ ਨਹੀਂ ਚਾਹੀਦੀ। ਜਿਹਨੇ ਵੀ ਕੀਤਾ, ਬਹੁਤ ਹੀ ਮੰਦਭਾਗੀ, ਅਗੇਨ ਜਿਹੜੀ ਇਹ ਮੰਦਭਾਗੀ ਘਟਨਾ।